ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਮਿਹਰਬਾਨ ਹੋ ਗਏ ਸਰਦਾਰ ਜੀ ਤੇ ਕੁਛ ਮੇਰਾ ਵੀ ਪਤਾ ਨਹੀਂ ਅੱਜ ਦਿਲ ਕਿੱਦਾਂ ਕਰ ਗਿਆ ਸਲੂਨ ਆਉਣ ਨੂੰ। ਤੁਹਾਨੂੰ ਪਤਾ ਹੈ ਜਿੱਦਾਂ ਕਿ ਸਾਰਿਆਂ ਨੂੰ ਮੇਰਾ ਇੱਧਰ ਨੂੰ ਰੁਚੀ ਥੋੜ੍ਹੀ ਜਿਹੀ ਘੱਟ ਹੈ, ਪਤਾ ਨਹੀਂ ਕਿਉਂ, ਸ਼ੁਰੂ ਤੋਂ ਹੀ ਬਚਪਨ ਤੋਂ ਲੈ ਕੇ। ਜਿੱਦਾਂ ਕਿ ਦੇਖਿਆ ਤੁਸੀਂ ਕੁਆਰੇ ਹੁੰਦੇ ਕਿਤੇ ਹੀ ਸੱਜਦੀ ਹੁੰਦੀ ਸੀਗੀ ਮੈਂ, ਕਿਤੇ ਹੀ ਜਾ ਕੇ ਨਹੀਂ ਨਾਰਮਲ ਵੀਡੀਓ ਬਣਾ ਲੈਣੀ, ਠੀਕ ਹੈ। ਪਰ ਹੁਣ ਜਦ ਮੈਨੂੰ ਹਨਾ ਦੀਦੀ ਨੇ ਵੀ ਕਿਹਾ, ਕਹਿੰਦੇ ਯਾਰ ਜੈਸਮੀਨ ਵੀ ਹੁਣ ਮੈਰਿਜ ਹੋ ਗਈ, ਥੋੜ੍ਹਾ ਜਿਹਾ ਆਪਣੇ ਆਪ ਨੂੰ ਰੱਖਣਾ ਪੈਂਦਾ ਹੁੰਦਾ ਮਨ ਠਣ ਕੇ, ਵੀ ਅਸੀਂ ਵੀ ਰੱਖਦੇ ਹਨਾ, ਵੀ ਰੱਖਦੇ ਹਾਂ ਤੇ ਰੱਖਣਾ ਚਾਹੇ ਤੇਰਾ ਦਿਲ ਕਰੇ ਚਾਹੇ ਨਾ। ਮੈਂ ਕਿਹਾ ਚਲੋ ਠੀਕ ਆ। ਫਿਰ ਮੈਂ ਸਰਦਾਰ ਜੀ ਨੂੰ ਕਿਹਾ ਵੀ ਚਲੋ, ਕਹਿੰਦੇ ਹੁਣ ਤਾਂ ਕਿੱਥੇ ਨੂੰ ਜਾਣਾ? ਮੈਂ ਕਿਹਾ ਹੁਣ ਤੁਹਾਡੀ ਜੇਬ ਖਾਲੀ ਕਰਾ ਕੇ ਆਉਣੀ ਆ। ਕਹਿੰਦੇ ਕੀ ਗੱਲ? ਮੈਂ ਕਿਹਾ ਅੱਜ ਸਪਾ ਕਰਾਉਣ ਜਾਣੀ ਆ ਭਾਈ ਹੇਅਰਸ ਦੀ, ਤੇ ਥੋੜ੍ਹਾ ਜਿਹਾ ਰਿਲੈਕਸ ਕਰੀਏ ਹਨਾ। ਤੇ ਜਿਵੇਂ ਕਿ ਅਸੀਂ ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਅਸੀਂ ਹੁੰਦੇ ਸਰਦਾਰ ਹਨਾ, ਤੇ ਸਰਦਾਰ ਮੈਨੂੰ ਜਿੱਦਾਂ ਮੇਰੀ ਸੋਚ ਇੱਦਾਂ ਦੀ ਆ, ਸਭ ਦੀ ਸੋਚ ਇੱਦਾਂ ਦੀ ਨਹੀਂ ਹੁੰਦੀ, ਠੀਕ ਹੈ। ਮੈਂ ਕੈਂਚੀ ਲਵਾਉਣ 'ਤੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਰੱਖਦੀ ਹਾਂ ਦੂਰ, ਮੈਨੂੰ ਕੈਂਚੀ ਲਵਾਉਣੀ ਨਾ ਪਵੇ ਕਿਸੇ ਚੀਜ਼ ਨੂੰ, ਕਿਉਂਕਿ ਮੈਂ ਵਿਆਹ ਦੇ ਵਿੱਚ ਵੀ ਮੈਂ ਕੈਂਚੀ ਨਹੀਂ ਲਵਾਈ ਵਾਲਾਂ ਨੂੰ, ਠੀਕ ਹੈ। ਮੇਰਾ ਇੱਦਾਂ ਹੈ। ਤੇ ਕਿਉਂਕਿ ਮੈਨੂੰ ਯਾਦ ਆ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹਨਾ ਸਾਡੇ ਲਈ ਕਿੰਨੀਆਂ ਸ਼ਹੀਦੀਆਂ ਪ੍ਰਾਪਤ ਕਰੀਆਂ ਨਾ, ਸਰਬੰਸ ਦਾਨ ਕਰਤਾ ਸਾਡੇ ਲਈ। ਤੇ ਚਲੋ ਫਿਰ ਹੁਣ ਆਪਾਂ ਪਹਿਲਾਂ ਹੈੱਡ ਵਾਸ਼ ਕਰਾਉਂਦੇ ਹਾਂ। ਭਾਜੀ ਕਰਿਓ ਹੈੱਡ ਵਾਸ਼ ਹੁਣ, ਠੀਕ ਹੈ। ਤੇ ਨਾਲ ਦੀ ਨਾਲ ਆਪਾਂ ਇੰਜੋਇਮੈਂਟ ਕਰਦੇ ਹਾਂ ਤੇ ਰਿਲੈਕਸ ਹੁੰਦੇ ਹਾਂ। ਠੰਡਾ ਠੰਡਾ ਪਾਣੀ ਪੈ ਰਿਹਾ ਸਿਰ 'ਚ। ਵੈਸੇ ਤਾਂ ਸਿਰ ਆਪਾਂ ਨਹਾਉਂਦੇ ਹੀ ਆ, ਬਟ ਇੱਥੇ ਥੋੜ੍ਹੀ ਜਿਹੀ ਅਲੱਗ ਗੱਲ ਹੋ ਜਾਂਦੀ ਆ। ਹੈਂ, ਕਾਫੀ ਪ੍ਰਕਾਰ ਦੀਆਂ ਕਰੀਮਾਂ ਯੂਜ਼ ਕਰਦੇ ਹਾਂ ਆਪਾਂ, ਜਿਹੜੀਆਂ ਕਿ ਆਪਾਂ ਇੱਕ ਪਾਸੇ ਕਹਿ ਵੀ ਦਿੰਦੇ ਆ ਵੀ ਸਾਡੀ ਸਕਿਨ ਨੂੰ ਡੈਮੇਜ ਕਰਦੀਆਂ ਹਨਾ, ਸਾਡੇ ਹੇਅਰਸ ਨੂੰ ਸੌਰੀ, ਬਟ ਨਹੀਂ, ਠੀਕ ਵੀ ਹੁੰਦੀਆਂ 50%, 50% ਆਪਾਂ ਜਿੱਦਾਂ ਹੋਰ ਨੋਰਮਲ ਭਾਸ਼ਾ 'ਚ ਕਹਿ ਲਈਏ ਠੀਕ ਵੀ ਨਹੀਂ ਹੁੰਦੀਆਂ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਜੀ ਸ਼ੈਂਪੂ ਕਰਾਂਗੇ, ਠੀਕ। ਇਹਦੀ ਖੁਸ਼ਬੂ ਜੈਨੂਅਲ ਜੀ ਗੱਲ ਆ, ਬਹੁਤ ਜ਼ਿਆਦਾ ਵਧੀਆ ਖੁਸ਼ਬੂ ਵਧੀਆ ਆ ਰਹੀ ਆ ਮੈਨੂੰ। ਚਲੋ ਹੁਣ ਠੀਕ ਹੈ, ਆਪਾਂ ਮਿਲਦੇ ਹਾਂ ਥੋੜ੍ਹੇ ਟਾਈਮ ਤੱਕ ਫਿਰ। ਵਾਲ ਜੀ ਮੇਰੇ ਥੋੜ੍ਹੇ ਸੇ ਜਿਵੇਂ ਕਹਿ ਦਈਏ ਆਪਾਂ ਪੋਚ ਤੇ, ਪੋਚ ਤੇ ਦਾ ਮਤਲਬ ਇੱਦਾਂ ਵੀ ਸਾਫ਼ ਕਰਤੇ ਥੋੜ੍ਹੇ ਜਿਹੇ। ਤੇ ਹੁਣ ਭਾਜੀ ਇਹ ਕਿਹੜੀ ਕਰੀਮ ਯੂਜ਼ ਕਰ ਰਹੇ ਹੋ ਤੁਸੀਂ?
ਮੈਟ੍ਰਿਕਸ ਜੀ।
ਮੈਟ੍ਰਿਕਸ ਦੀ ਸਪਾ ਕਰਨ ਲੱਗੇ ਹਨਾ ਆਪਾਂ ਹੁਣ।
ਹਾਂਜੀ ਹਾਂਜੀ।
ਪਹਿਲਾਂ ਇਹਨੂੰ ਚੰਗੀ ਤਰ੍ਹਾਂ ਵਾਲਾਂ ਦੇ ਵਿੱਚ ਰਚਾਉਣਾ ਹੁੰਦਾ, ਰਾਈਟ? ਤੇ ਹੁਣ ਸਰਦਾਰ ਜੀ ਦੇ ਆਪਾਂ ਨੇ ਥੋੜ੍ਹੇ ਜਿਹੇ ਪਾਉਣੇ ਹੋਰ ਹੋਲ। ਪਹਿਲਾਂ ਵੀ ਕਹੀ ਗਏ ਵੀ ਸੱਜ ਕੇ ਨਹੀਂ ਜਾਂਦੀ, ਹੁਣ ਜਦ ਸੱਜਣਾ ਸ਼ੁਰੂ ਕਰਿਆ ਫਿਰ ਹੁਣ ਹਰ ਮਹੀਨੇ ਤੁਹਾਨੂੰ ਪਤਾ ਸਲੂਨ ਆ ਹੋਏ ਕਰਨਾ। ਫਿਰ ਤੁਸੀਂ ਕਹੇ ਕਰਨਾ ਬਸ।
ਉਹ ਇੰਨੇ ਪੈਸੇ ਨਹੀਂ ਹੈ ਮੇਰੇ ਕੋਲ।
ਹੁਣ ਤੁਸੀਂ ਦੱਸੋ, ਪਛਤਾ ਰਹੇ ਹੋ?
ਤੁਸੀਂ ਆਪ ਕਹਿਣਾ ਯਾਰ ਇਹ ਸ਼ੌਕ ਕਿੱਥੋਂ ਆ ਗਿਆ ਇਹ,
ਹੂੰ। ਉਹ ਨਹੀਂ, ਚੱਲ ਮਾੜਾ ਜਿਹਾ ਚਾਹੀਦਾ ਵੀ ਹੈ ਸ਼ੌਂਕ।
ਸ਼ੌਕ ਨਹੀਂ, ਸਭ ਕੁਝ ਜ਼ਰੂਰੀ ਹੈ, ਰਾਈਟ।
ਹਾਂ।
ਮੈਂ ਹਾਲੇ ਤਾਂ ਮੈਂ ਇਹ ਨਹੀਂ ਕਿਹਾ ਹਰ ਹਫਤੇ, ਮੈਂ ਹਾਲੇ ਇਹ ਕਿਹਾ ਹਰ ਮਹੀਨੇ।
ਚੱਲ ਕੋਈ ਨਾ, ਆਪਣੀ ਬੂਆ ਹੈਗੀ, ਉਹ ਤੇ ਕਰਾ ਲਿਆ ਕਰੂੰਗੇ।
ਹਾਂ, ਚੰਡੀਗੜ੍ਹ ਲੈ ਜੇ ਕਰੋਗੇ ਤੁਸੀਂ ਇੰਨਾ ਤੇਲ ਫੂਕ ਕੇ।
ਹੋਰ ਕਿਆ।
ਚਲ ਬੂਆ ਤਾਂ ਹੈ, ਉਹ ਤਾਂ ਆਪਣੀ ਆ ਰਾਈਟ। ਪਰ ਫਿਰ ਵੀ ਥੋੜਾ ਜਿਹਾ ਚਲੋ। ਮੈਂ ਨਾ ਤੁਹਾਨੂੰ ਸੱਚੀ ਗੱਲ ਕਹਾਂ, ਮੈਂ ਹਾਲੇ ਵੀ ਚਾਹੁੰਦੀ ਹਾਂ ਮੇਰੇ 'ਚ ਨਾ ਇਹੋ ਜਿਹਾ ਸ਼ੌਂਕ ਨਾ ਹੋਵੇ। ਪਤਾ ਕਿਉਂ ਕਹਿੰਦੀ ਹਾਂ ਮੈਂ?
ਹੂੰ।
ਕਿਉਂਕਿ ਫਿਰ ਨਹੀਂ ਆ ਹੁੰਦਾ, ਹਾਏ ਮੇਰੇ ਵਾਲ ਇਦਾਂ ਦੇ ਹੋ ਰਹੇ ਆ, ਹਾਏ ਮੇਰੇ ਵਾਲ ਇਦਾਂ ਦੇ ਨਹੀਂ, ਸੁਣਦੇ ਨਹੀਂ ਜੀ, ਚਲੋ ਚੱਲੀਏ ਸਲੂਨ ਨੂੰ।
ਨਹੀਂ ਚੱਲ ਕਦੇ ਕਦਾਈ ਤਾਂ ਚਾਹੀਦਾ ਹੀ ਆ।
ਹਾਂ, ਕਦੇ ਕਦਾਈ।
ਹੁਣ ਜਿੱਦਾਂ ਕੋਈ ਜਿੱਦਾਂ ਕੋਈ ਪ੍ਰੋਗਰਾਮ ਆ ਗਿਆ ਕੋਈ, ਹਨਾ।
ਮੈਂ ਖੁਦ ਐਗਰੀ ਹਾਂ, ਉਸ ਟਾਈਮ ਚਾਹੀਦਾ।
ਹਾਂ।
ਇੱਕ ਗੱਲ ਤੁਸੀਂ ਹਮੇਸ਼ਾ ਨੋਟਿਸ ਕਰੀਏ, ਜਿਹੜਾ ਬੰਦਾ ਘੱਟ ਲਗਾਉਂਦਾ ਪਾਉਂਦਾ ਹੈ, ਜਦੋਂ ਕੋਈ ਫੰਕਸ਼ਨ ਹੁੰਦਾ ਤਾਂ ਕਿੰਨਾ ਨਿਖਾਰ ਉੱਠ ਕੇ ਆਉਂਦਾ।
ਹੂੰ, ਉਹ ਤਾਂ ਹੈ ਬਣਾ। ਕਲਰ ਜੈਸਮੀਨ ਬਹੁਤ ਟਾਈਮ ਹੋ ਗਿਆ ਹਨਾ, ਵਿਆਹ ਦਾ ਹੀ ਹੋਇਆ ਵਾ ਇਹ।
ਵਿਆਹ ਦਾ ਹੀ ਹੋਇਆ ਭਾਜੀ। ਇਹ ਹੋਇਆ ਵਾ ਕੀ, ਇਹ ਇੰਨਾ ਭੱਦਾ ਕਾਤੇ ਪੈ ਗਿਆ ਜੀ?
पता नहीं मैम आपने क्या कराया है बालों में, कहाँ से कराया था ये?
ये चंडीगढ़ से, मेरी बुआ का खुद का सलून है।
अच्छा, उन्होंने हाईलाइट करी होगी ना उसमें?
हाँ जी, हाईलाइट ही करवाए है बस।
हाईलाइट बाद में रफ हो जाता है ना बाल।
ओके, तो अब फिर मैं क्या करूँ इसके लिए? कोई शैम्पू कुछ यूज बताना फिर मुझे, ठीक है? कुछ भी ये यूज कर लेना कुछ। ਹੁਣ ਸ਼ੈਂਪੂ ਦੇ ਵੀ ਖਰਚੇ ਕਰਨੇ ਪੈਣੇ ਆ, ਪਹਿਲੇ ਸਲੂਨ ਦੇ ਵੀ।
ਚਲੋ ਸੂਟਾਂ ਵਾਲੀ ਅਰਨਿੰਗ ਚ ਕਰ ਲਈ।
ਹਾਂ, ਦੇਖਿਆ ਦੇਖਿਆ ਦੇਖਿਆ।
ਹੋਰ ਕਿਆ।
ਸੂਟਾਂ ਵਾਲੀ ਅਰਨਿੰਗ ਚੋਂ ਕਰ ਲਈ।
ਹੋਰ ਕਿਆ।
ਚੱਲ ਤੁਹਾਡਾ ਕਿਹੜਾ ਮੇਰਾ ਵੀ ਵੰਡਿਆ ਵਾ।
ਹੂੰ। ਲਓ ਜੀ, ਆਪਾਂ ਤਾਂ ਇੱਧਰ ਬੈਠੇ।
4000 ਦਾ 8000 ਰੁਪਇਆ, ਉਹ ਪਤਾ ਨਹੀਂ ਕਦ ਮੁੜਨਾ।
ਹੈ?
ਜਿਹੜਾ 4000 ਦਾ 8000 ਰੁਪਇਆ, ਪਤਾ ਨਹੀਂ ਕਦ ਮੁੜਨਾ ਮੇਰਾ।
4000 ਦਾ 8 ਬਾਈ, ਵਿਆਜ ਇੱਕ ਤਾਂ ਬਹੁਤ ਲਾਉਂਦੀ ਹੈ।
ਵਿਆਜ ਲੱਗਣਾ ਹੈ ਜੀ।
ਦੱਸ, ਇੰਨਾ ਵਿਆਜ ਉਹ ਵੀ ਘਰ ਵਾਲੇ ਨੂੰ।
ਗੱਲ ਸੁਣੋ, ਜਿਵੇਂ ਕਿਸੇ ਨੇ ਰੋਟੀ ਤੇ ਬਣਾਇਆ ਵਾ, ਬੁਲਾਇਆ ਵਾ, ਉਹ ਪੈਸੇ ਜੋੜ ਕੇ ਰੱਖਣੇ।
ਹੂੰ।
ਘਰ ਕੋਈ ਆ ਗਿਆ 150 ਦੇ, ਤਾਂ ਉਹ ਪੈਸੇ ਮੈਂ ਜੋੜ ਕੇ ਰੱਖਣੇ। ਜੋੜਨੇ ਮੈਨੂੰ ਦੱਸੋ, ਇੱਕ ਬੜੀ ਗੱਲ, ਵਧੀਆ ਗੱਲ ਨਹੀਂ?
ਨਹੀਂ, ਵਧੀਆ ਗੱਲ ਆ।
ਤੇ ਤੁਹਾਨੂੰ ਦੇਖੋ, ਹੁਣ ਜਦ ਤੁਹਾਨੂੰ ਮੁਸੀਬਤ ਪਈ, ਤੁਸੀਂ ਮੇਰੇ ਤੋਂ ਲਿੱਤੇ, ਮੰਨ ਕੇ ਚਲੋ।
ਹਾਂ।
ਤੁਹਾਡੀ ਮੈਂ ਮੁਸੀਬਤ 'ਚ ਖੜੀ, it means.
ਹੂੰ, ਸਹੀ ਗੱਲ ਆ ਬਾਈ, ਇਹ ਤਾਂ ਗੱਲ।
ਤੁਸੀਂ ਮੇਰੇ ਮੋੜ ਦੋ 8000 ਰੁਪਇਆ, ਮੈਂ ਤੁਹਾਡੇ ਮੁਸੀਬਤ 'ਚ ਖੜ ਗਈ।
ਬਾਈ ਮੁਸੀਬਤ ਤਾਂ ਮੈਂ ਹੁਣ ਦੁਬਾਰਾ ਛੇੜਤੀ ਮੈਨੂੰ, 4000 ਦਾ 8000 ਇੱਕ ਮਹੀਨੇ 'ਚ।
ਐਦਾਂ ਹੀ ਆ, ਵਧੀ ਜਾਣਾ ਇਹ, 12,000 ਕਰ ਦੇਣਾ।
ਅਗਲੇ ਮਹੀਨੇ।
ਇੰਨਾ ਵਿਆਜ ਤਾਂ ਲਾਲੇ ਨਹੀਂ ਲਾਉਂਦੇ।
ਮੈਂ ਲਾਨੀ ਆ। ਕਿਉਂ, ਤੁਹਾਨੂੰ ਕਿਸੇ ਕੋਲ ਤੁਰ ਕੇ ਨਹੀਂ ਜਾਣਾ ਪੈਂਦਾ।
ਹਾਂ,
ਸਿੱਧਾ ਹੀ ਕਰਦੇ ਦੇ ਦਿੰਦੇ ਕਿ ਜੈਸਮੀਨ, ਮੈਂ ਕਹਿ ਦਿੰਦੀ ਚੱਲ ਠੀਕ ਆ ਲੈ।
ਤੁਰ ਕੇ ਤੁਰ ਕੇ ਜਾਣਾ ਮਨਜ਼ੂਰ ਹੈ ਇੰਨੇ ਵਿਆਜ ਨਾਲ।
ਅੱਛਾ, ਤੇਲ ਫੂਕ ਕੇ ਜਾਓਗੇ ਕਿ ਤੁਸੀਂ 500 ਰੁਪਏ ਦਾ ਤੇਲ ਫੂਕ ਕੇ ਜਾਓਗੇ ਪਹਿਲਾਂ ਲਾਲਿਆਂ ਕੋਲ, ਫੇਰ ਲਾਓਗੇ।
ਹੂੰ।
ਅਗਲੇ ਨੇ ਵੀ ਵਿਆਜ ਲਾਉਣਾ ਹੈ ਸਰਦਾਰ ਜੀ।
ਨਹੀਂ, ਗੂਗਲ ਪੇ ਚੱਲਦਾ ਹੁਣ, ਜਾਣ ਦੀ ਕਿਆ ਲੋੜ ਆ।
ਅੱਛਾ, ਫੋਨ ਕਰੂੰਗੇ ਜੀ, ਅਗਲੇ ਨੇ ਫੋਨ ਨਾ ਚੱਕਿਆ ਤੁਹਾਨੂੰ ਟੈਨਸ਼ਨ।
ਹਾਂ।
ਮੈਂ ਤਾਂ ਟੈਨਸ਼ਨ ਲੈਂਦੀ ਨਹੀਂ।
ਹਾਂ ਹਾਂ।
ਉਹ ਦੱਸੋ ਤੁਸੀਂ ਮੈਨੂੰ।
ਟੈਨਸ਼ਨ ਤਾਂ ਮੈਂ ਵੀ ਨਹੀਂ ਲੈਂਦਾ। ਉਹ ਬੰਦਾ ਹੀ ਕਾਹਦਾ ਜਿਹੜਾ ਟੈਨਸ਼ਨ ਲੈਣ ਲੱਗ ਜਵੇ।
ਟੈਨਸ਼ਨ ਲੈਣੇ ਦਾ ਕੰਮ ਨਹੀਂ, ਦੇਣੇ ਦਾ ਕੰਮ ਹੈ।
ਹਾਂ।
ਪਾਲੋ ਜਿੰਨੀਆਂ ਪਾਣੀਆਂ ਵਾਧੂ ਪਈਆਂ।
ਟੈਨਸ਼ਨ ਟੈਨਸ਼ਨ 'ਚ ਤਾਂ ਅਸੀਂ ਊਂ ਬਹੁਤ ਪਾਏ ਵੇ ਆ।
ਕੋਈ ਚੱਕਰ ਨਹੀਂ।
ਠੀਕ ਨੀ।
ਮੈਂ ਤੁਹਾਨੂੰ ਸ਼ੁਰੂ ਤੋਂ ਕਹਿੰਦੀ ਆ ਨਾ, ਜੋ ਪਰਮਾਤਮਾ ਕਰਦਾ ਚੰਗਾ ਕਰਦਾ, ਮਾੜਾ ਸਾਨੂੰ ਲੱਗਦਾ।
ਹੂੰ। ਹਾਂ,
ਬਸ ਇਹ ਸੋਚ ਰੱਖੋ ਸ਼ੁਰੂ ਤੋਂ ਹੀ।
ਬਿਲਕੁਲ।
ਰੱਖਣੀ ਵੀ ਆਪਾਂ ਨੂੰ ਏਦਾਂ ਦੀ ਹੀ ਚਾਹੀਦੀ ਹੈ। ਕਿੰਨਾ ਟਾਈਮ ਰੱਖਣਾ ਭਾਜੀ ਇਹ? ਸਟੀਮ ਦੇਣੀ ਹੈ।
ਇਹ ਹੁਣ 10, ਅੱਛਾ ਸਟੀਮ ਲੱਗਣੀ, ਠੀਕ ਆ ਠੀਕ। ਹੁਣ 10-15 ਮਿੰਟ ਮੈਨੂੰ ਲੱਗਦਾ ਚੱਲੂਗੀ ਸਟੀਮ। ਉਹ ਤੋਂ ਬਾਅਦ ਅੱਧੇ ਘੰਟੇ ਦਾ ਪ੍ਰੋਸੈਸ ਆ ਪੂਰਾ, ਹੈ ਨਾ?
ਹਾਂ, ਸਟੀਮ ਨੂੰ ਥੋੜਾ ਜਿਹਾ ਟਾਈਮ ਲੱਗ ਜਾਣਾ।
ਅੱਧਾ ਘੰਟਾ ਲੱਗ ਜਾਂਦਾ ਵੀਰੇ। ਹਾਂ, ਠੀਕ ਆ ਠੀਕ ਆ।
ਪਤਾ ਕਿ ਇਹਦੇ ਕਰਕੇ ਜਾਨ ਪੈ ਜਾਂਦੀ ਸੀ ਇਹਦੇ ਵਿੱਚ, ਵਾਲਾਂ 'ਚ, ਸੌਰੀ ਸਰੀਰ 'ਚ ਕਿਆ ਹੋ ਗਿਆ ਸੀ, ਵਾਲਾਂ 'ਚ।
ਵਾਲਾਂ 'ਚ। ਹੂੰ।
ਮੈਨੂੰ ਤਾਂ, ਮੈਂ ਤੁਹਾਨੂੰ ਗੱਲ ਦੱਸਾਂ, ਮੈਨੂੰ ਤਾਂ ਇਹ ਵੀ ਲੱਗਦਾ ਵੀ ਹਾਏ ਮੈਂ ਅੱਧਾ ਘੰਟਾ ਬੈਠੀ ਆ, ਅੱਧੇ ਘੰਟੇ 'ਚ ਮੈਂ ਕਿੰਨੇ ਵਲੌਗ ਬਣਾ।
ਹੂੰ। ਸਿੱਧਾ ਰੱਖ ਸਿਰ।
ਤੁਹਾਨੂੰ ਇਹ ਵੀ ਗੱਲ ਕਹਿਣੀ ਆ, ਟੂ ਬੀ ਹੋਨੈਸਟ ਜੇ ਦੇਖੀਏ ਹਨਾ, ਜਿਵੇਂ ਹੁਣ ਤੁਹਾਨੂੰ ਹੁੰਦਾ ਏ ਵੀ ਯਾਰ ਜੇ ਮੈਂ ਘੰਟਾ ਕਿਤੇ ਬਾਹਰ ਲਾਇਆ, ਮੈਂ ਇੰਨੇ ਚੰਨੀਆਂ ਮੈਸਾਂ ਚੋ ਲੈਣੀਆਂ ਤੀਆਂ।
ਹਾਂ। ਹੂੰ। ਹੂੰ। ਇਹ ਗਰਮ ਆ ਜੈਸਮੀਨ ਇਹ ਸਟੀਮ?
ਹਾਂਜੀ, ਸਟੀਮ ਬਾਲਾ ਸਟੀਮ।
ਠੀਕ। ਸਪੈਸ਼ਲ ਇਹ ਵਾਲਾਂ ਵਾਲਾ ਹੀ ਸਿਸਟਮ ਆ।
ਹੁਣ ਮੈਂ ਤੁਹਾਨੂੰ ਇੱਕ ਗੱਲ ਕਹਾਂ, ਮੈਂ ਹੁਣ ਇਹ ਘਰ ਕਰੇ ਕਰਨੀ, ਪੁੱਛੋ ਕਿੱਦਾਂ?
ਹੂੰ।
ਮੇਰੇ ਕੋਲ ਇੱਕ ਡੱਬਾ ਪਿਆ ਏ, ਹੁਣ ਮੈਂ ਉਹ ਕਰੇ ਕਰਨੀ।
ਕਿੱਦਾਂ? ਹੂੰ।
ਤੇ ਜੇ ਤੁਸੀਂ ਸਟੀਮ ਦੀ ਗੱਲ ਕਰਦੇ ਹੋ, ਕੀ ਕਰਦੀ ਸੀ ਮੈਂ, ਲਿਫਾਫਾ ਬੰਨ ਕੇ ਡਰਾਇਰ ਫਿਰ ਦੇਣਾ, ਗਰਮੈਸ਼ ਦੇਣੀ ਹੈ, it means ਵਾਲਾਂ ਨੂੰ।
ਹੂੰ। ਹਾਂ। ਅੱਛਾ।
ਹਾਂ, ਉਹ ਸਿਸਟਮ ਹੈ।
ਅੱਛਾ, ਉਹ ਸਿਸਟਮ ਹੈ, ਠੀਕ ਆ ਠੀਕ ਆ। ਤੇ ਓਕੇ। ਗਰਮੀ ਜਾਂਦੀ ਆ? ਮੈਨੂੰ ਪੁੱਛਦਾ ਮੈਂ।
ਇਹ ਮਤਲਬ ਜਿਹੜਾ ਉੱਪਰ ਪਾਣੀ ਹੁੰਦਾ ਨਾ,
ਠੰਡ ਲੱਗਦੀ ਸੀ, ਠੀਕ ਹੈ ਹੁਣ, ਠੰਡ ਲੱਗਦੀ ਸੀ, ਠੀਕ ਹੈ ਹੁਣ।
ਠੀਕ ਆ ਠੀਕ ਆ ਠੀਕ।
ਚਲੋ ਜੀ, ਥੋੜੇ ਟਾਈਮ ਤੱਕ ਮਿਲਦੇ ਆ ਫਿਰ।
ਹੂੰ, ਠੀਕ ਆ। ਲਓ ਜੀ, ਸਟੀਮ ਦੇ ਦਿੱਤੀ।
This time is ਮਾਲਿਸ਼।
ਮਾਲਿਸ਼ ਹੋ ਰਹੀ ਹੈ ਸਿਰ ਦੀ।
ਥੋੜਾ ਜਿਹਾ ਇਰੀਟੇਟ ਵੀ ਹੋ ਰਹੀ ਹਾਂ ਮੈਂ, ਥੋੜੀ ਜਿਹੀ ਮੈਨੂੰ ਮਜ਼ਾ ਵੀ ਆ ਰਿਹਾ।
ਹੂੰ, ਤੇ ਸੌਂ ਨਾ ਜਾਈ ਹੁਣ ਜਿੱਦਾਂ ਬੂਆ ਕੋਲ ਸੌਂਦੀ ਸੀ।
ਨਹੀਂ ਨਹੀਂ ਨਹੀਂ, ਉਹ ਯਾਰ ਉਸ ਟਾਈਮ ਹਾਲਤ ਥੋੜੀ ਜਿਹੀ ਸਹੀ ਨਹੀਂ ਸੀ, ਉਦੋਂ ਢਿੱਲੀ ਨਹੀਂ ਸੀ, ਅੱਜ ਤਾਂ ਠੀਕ ਹੈ।
ਹੂੰ, ਠੀਕ ਹੈ, ਠੀਕ ਹੈ,
ਤੁਹਾਨੂੰ ਮੈਂ ਕਿਹਾ ਨਹੀਂ, ਥੋੜਾ ਜਿਹਾ ਮਜ਼ਾ ਆ ਰਿਹਾ, ਥੋੜਾ ਜਿਹਾ ਇਰੀਟੇਟ ਹੋ ਰਹੀ।
ਠੀਕ ਹੈ।
ਵਾਹਿਗੁਰੂ। ਵਿੱਚ ਜੇ ਕਰੋ। ਹੂੰ।
ਹੁਣ ਇਹ ਤੋਂ ਬਾਅਦ ਜੈਸਮੀਨ ਉਹ ਸਟੇਟ ਜਿਹਾ ਕਰਦੇ ਹੁੰਦੇ ਜਿੱਦਾਂ ਉਹ ਸਿਸਟਮ ਆ ਕਿ?
ਅੱਜ ਪਹਿਲਾਂ ਵਾਸ਼ ਹੋਣਾ ਹੀ ਨਾ,
ਅੱਛਾ, ਪਹਿਲਾਂ ਵਾਸ਼ ਹੋਣਾ।
ਫਿਰ ਡਰਾਇਰ ਮਾਰ ਕੇ ਸਟ੍ਰੇਟਨਰ ਮਾਰਨਾ ਮਾੜਾ ਜਿਹਾ।
ਠੀਕ ਆ, ਠੀਕ ਆ, ਚਲੋ ਵਧੀਆ। ਅੱਜ ਇਹਨੂੰ ਪਾਰਲਰ ਦਾ ਸ਼ੌਂਕ ਤਾਂ ਚੜਿਆ ਬਹਾਨੇ ਨਾਲ।
ਤੁਹਾਨੂੰ ਮੈਂ ਕਿਹਾ ਨਹੀਂ, ਮੇਰੇ ਅੰਦਰ ਨਾ ਜਗਾਓ, ਔਖਾ ਬਹੁਤ ਹੋ ਜਾਣਾ।
ਚੱਲ ਕੋਈ ਨਾ।
ਫਿਰ ਏਦਾਂ ਹੋਏ ਕਰਨਾ, ਕਿਤੇ ਜੇ ਆਪਾਂ ਨੇ ਬਾਹਰ ਵੀ ਜਾਣਾ, ਇਹ ਜੀ ਪਹਿਲਾਂ ਮਾੜਾ ਜਿਹਾ ਪਾਰਲਰ ਦਾ ਗੇੜਾ ਮਰਾ ਲਿਓ। ਚਲੋ ਮਾੜੀ ਚੀਜ਼ ਨਹੀਂ ਹੈਗੀ, ਚੀਜ਼ ਚੰਗੀ ਆ, ਬਟ ਚਲੋ ਕਈਆਂ ਨੂੰ ਸ਼ੌਂਕ ਹੁੰਦਾ ਹੈ, ਹੁਣ ਮੈਨੂੰ ਇੰਨਾ ਹੈ ਹੀ ਨਹੀਂ, ਤੁਹਾਡੇ ਸਾਹਮਣੇ ਕਿੰਨਾ ਗਾ ਮੈਨੂੰ।
ਹੂੰ ਹੂੰ ਹੂੰ, ਇਹ ਤਾਂ ਹੈ।
ਹਾਂ।
ਲਓ ਜੀ, ਹੁਣ ਵੱਜ ਰਹੀ ਆ ਡਰਾਇਰ। ਮਸੀਂ ਮਨਾਈ ਮੈਡਮ, ਮੈਂ ਕਿਹਾ ਚੱਲ ਪਾਰਲਰ ਚੱਲ ਭਾਈ, ਕਰਾ ਲੈ ਕੁਛ। ਨਹੀਂ ਉੱਦਾਂ ਆਏ ਵੀ ਫਾਲਤੂ ਖਰਚਾ ਨਹੀਂ ਕਰਾਉਂਦੀ ਕਦੇ ਵੀ। ਆ ਵੀ ਮੇਰੇ ਕਹਿਣ ਤੇ ਹੀ ਆਏ। ਲਓ ਜੀ, ਪਹੁੰਚ ਗਏ ਕੋਮਲ ਫੋਟੋ ਫਰੇਮਿੰਗ ਤੇ। ਭਾਜੀ ਉਹਨਾਂ ਦੀ ਦੁਕਾਨ ਪਹਿਲਾਂ ਵਿੱਚ ਅੱਗ ਲੱਗ ਗਈ ਸੀਗੀ ਰਾਤ ਨੂੰ ਤੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ। ਤੇ ਸੀਡੀ ਮਾਰਕੀਟ ਵਿੱਚ ਸ਼ਾਪ ਆ ਇਹਨਾਂ ਦੀ, ਆਪਣਾ ਘਰ ਵਾਲਾ ਹੀ ਕੰਮ ਆ ਇਹਨਾਂ ਨਾਲ। ਤੇ ਕੋਈ ਹੁਣ ਇਹਨਾਂ ਦਾ ਫੋਟੋ ਲੈ ਕੇ ਜਾਣੀ ਬਣਵਾ ਕੇ, ਲਗਾਉਣੀ ਆਪਾਂ ਨੇ ਗੈਲਰੀ 'ਚ। ਤੇ ਆਜੋ ਚੱਲਦੇ ਅੰਦਰ।
ਕਹਿੰਦਾ ਮਾਲਾ, ਮੈਂ ਕਿਹਾ ਮਾਲਾ ਤਾਂ ਫਿਰ ਇੱਕੋ ਬੰਦੇ ਆ।
ਕਹਿੰਦੇ ਚੌਧਰੀ ਵਾਲਾ ਵੀਰਾ ਨਹੀਂ ਹੈਗਾ ਜਿਹੜਾ।
ਮਿਲੋ ਜੀ ਇੱਧਰ ਪਹਿਲਾਂ ਭਾਜੀ ਨੂੰ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦੱਸਿਓ ਦੱਸਿਓ, ਇਨਸੀਡੈਂਟ ਸੁਣੋ ਪਹਿਲਾਂ,
ਇੱਧਰ ਵੀ ਮਿਲੋ ਭਾਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਇਨਸੀਡੈਂਟ ਤਾਂ ਸੁਣੋ।
ਹਾਂਜੀ
ਨਹੀਂ, ਸਾਡੇ ਕੋਲ ਨਾ ਉਸ ਦਿਨ ਸਾਹਮਣੇ ਚੌਧਰੀ ਵਾਲੇ ਨਾ ਕਲੈਕਸ਼ਨ ਵਾਲੇ,
ਹਾਂਜੀ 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 ਹਾਂਜੀ
ਚੌਧਰੀ ਵੀਰਾ ਜਿਹੜਾ
ਉਹ ਆਏ ਸਾਡੇ ਕੋਲ।
ਹਾਂਜੀ
ਉਹ ਪਤਾ ਨਹੀਂ ਤੁਸੀਂ ਪੈਕ ਕਰਾਉਣਾ ਹੋਣਾ ਕੁਛ ਉਹਨਾਂ ਨੇ।
ਹਾਂਜੀ ਹਾਂਜੀ।
ਕਹਿੰਦੇ ਸਾਡੇ ਨਾ ਵੀ ਬਲੌਗਰ ਆਏ ਵੇ। ਮੈਂ ਕਿਹਾ ਕੌਣ ਹੈ? ਕਹਿੰਦੇ ਕੋਈ ਇੱਥੋਂ ਦੇ ਆ, ਕਹਿੰਦੇ ਆ ਫੂਲ ਪਿੰਡ ਦੇ। ਮੈਂ ਕਿਹਾ ਫੂਲ ਦੇ ਨਹੀਂ, ਮੈਂ ਕਿਹਾ ਹੋਰ ਕਿਤੇ ਨੇੜੇ ਤੇੜੇ ਦੇ। ਕਹਿੰਦਾ ਮਾਲਾ। ਮੈਂ ਕਿਹਾ ਉਹ ਤਾਂ ਵਿਆਹ। ਮੈਂ ਕਿਹਾ ਅੱਛਾ, ਕਹਿੰਦਾ ਜੈਸਮੀਨ।
ਸਾਡੇ ਕੋਲ ਆਉਂਦੇ ਹੁੰਦੇ ਨਾ।
ਮੈਂ ਕਿਹਾ ਬਸ ਇਹ ਠੀਕ ਹੈ।
ਅੱਛਾ, ਮੈਂ ਹੁਣ ਤੁਹਾਨੂੰ ਦੱਸਦੀ ਹਾਂ, ਪਹਿਲਾਂ ਤੁਸੀਂ ਦੱਸੋ ਸਿਹਤਾਂ ਸੁਹਤਾਂ ਕਿਵੇਂ ਹੈ, ਘਰ ਪਰਿਵਾਰ ਵਧੀਆ?
ਹਾਂ, ਸਭ ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ। ਤੁਸੀਂ ਵੀ ਵਿਆਹ ਵੀ ਕਰਾ ਲਓ, ਤੁਸੀਂ ਬੁਲਾਉਣਾ ਤਾਂ ਹੈ ਨਹੀਂ, ਪਰ ਅਸੀਂ ਉਈਓ ਕਹਿ ਦਿੰਦੇ ਆ ਵੀ ਚਲੋ ਠੀਕ ਹੈ, ਸਾਨੂੰ ਲਾਈਵ ਦਰਸ਼ਨ ਕਰਾ ਦਿਓ।
ਕੋਈ ਨਾ ਜੀ, ਕਰਾਉਂਗੇ, ਤੁਹਾਨੂੰ ਲਾਈਵ ਦਰਸ਼ਨ ਕਰਾਵਾਂਗੇ ਜੀ।
ਇਹ ਇੱਦਾਂ ਕਹਿੰਦੇ ਵੀ ਤੁਸੀਂ ਸਾਨੂੰ ਬੁਲਾਇਆ ਨਹੀਂ, ਬਟ ਅਸੀਂ ਇਨਵੀਟੇਸ਼ਨ ਤੁਹਾਨੂੰ ਕਿ ਪਤਾ ਕਿ ਸਭ ਨੂੰ ਦੇ ਦਿੱਤਾ ਸੀ, ਪਰ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ।
ਨਹੀਂ, ਸਾਨੂੰ ਬਹੁਤ ਸੰਤੋਖ ਹੈ।
ਹੁੰਦਾ ਭਾਈਆਂ ਦਾ ਭਰਾਵਾਂ, ਸੌਰੀ ਭੈਣਾਂ ਨਾਲ ਥੋੜਾ ਜਿਹਾ ਉਹ।
ਨਹੀਂ ਨਹੀਂ ਨਹੀਂ,
ਹੂੰ।
ਦੇਖੋ ਹੁਣ ਅਸੀਂ ਥੋੜੀ ਜਿਹੀ ਗੈਲਰੀ ਸਜਾ ਰਹੇ ਹਾਂ, ਕੋਈ ਫੋਟੋ ਮਹਾਰਾਜ ਦੀ ਕਿਹੜੀ ਲਗਾਈਏ ਉੱਥੇ?
ਕੋਈ ਗੱਲ
ਫਿਲਹਾਲ ਕੇਵਲ ਸੋਫੇ ਸੋਫੇ ਲਗਾਏ ਆ।
ਨਹੀਂ। ਲਾਣੀ ਦਰਬਾਰ ਸਾਹਿਬ ਦੀ ਹੈ ਕਿ
ਹਾਂ, ਤੁਸੀਂ ਮਾੜੇ ਜੀ ਬਜਟ ਦੇ ਵਿੱਚ ਰਹਿ ਕੇ ਵੀ ਥੋੜਾ ਜਿਹਾ ਦੱਸੋ ਨਾ।
ਨਹੀਂ ਜੈਸਮੀਨ ਗੈਲਰੀ 'ਚ ਲਾਉਣੀ ਕਿ ਡਰਾਇੰਗ ਰੂਮ 'ਚ?
ਡਰਾਇੰਗ ਰੂਮ 'ਚ ਜਿੱਥੇ ਸੋਫੇ ਆ, ਮੈਂ ਦੱਸ ਤਾਂ ਰਹੀ ਡਰਾਇੰਗ ਰੂਮ 'ਚ।
ਅੱਛਾ, ਡਰਾਇੰਗ ਰੂਮ 'ਚ ਲਾਉਣੀ ਆ, ਮੈਂ ਤਾਂ ਕਿਹਾ ਗੈਲਰੀ 'ਚ।
ਜਗ੍ਹਾ ਕਿੰਨੀ ਕੁ ਹੈ?
ਜਗ੍ਹਾ ਤਾਂ ਭਾਜੀ ਯਾਰ
ਐਸਟੀਮੇਟ।
12 ਬਾਏ 10 ਦਾ ਤਾਂ ਹੋਊਗਾ ਹੀ ਰੂਮ।
ਇੰਨੀ ਕੁ ਜਗ੍ਹਾ ਆਪਣੇ ਇੰਨੀ ਕੁ ਦੀ ਲਗਾ ਦੇ ਨਾ।
ਹਾਂਜੀ ਹਾਂ, ਇੰਨੀ ਚੜਾਈ ਤਾਂ ਹੈਗੀ ਬਿਲਕੁਲ।
ਹਾਂ, ਮੰਨ ਲਓ ਜੇ ਜੀ ਕਿਹੜੀ ਫੋਟੋ ਲਾਈਏ ਮਣੀ ਸ਼ਿੰਗਾਰ ਦਾ ਮੈਨੂੰ। ਮੈਂ ਤਾਂ ਚਾਹੁੰਦੀ ਸੀ ਮਹਾਰਾਜ ਦੀ ਲਾਈਏ, ਬਾਕੀ ਹੁਣ ਤੁਸੀਂ ਸੁਜੈਸਟ ਕਰੋ।
ਹਮ। ਉਹ ਦੇਖ ਲਓ, ਬਾਬਾ ਦੀਪ ਸਿੰਘ ਦੀ ਆ ਸਾਹਮਣੇ, ਜਿਹੜਾ ਇੱਕੇ ਪੀਸ ਲੱਗਿਆ ਹੋਇਆ, ਤਾਂ ਦੂਸਰੇ ਜੇ ਲਾਣੇ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਹੈਗੇ ਆ। ਤੇ ਇੱਕ ਆਹ ਸੈੱਟ ਆਂਦਾ ਕਿ ਮਤਲਬ ਲਗਭਗ ਹੁਣ ਤੱਕ ਅਸੀਂ ਬਹੁਤ ਘੱਟ ਜਿਹੜੇ ਵੇਚੇ, ਕਿਸੇ ਕਿਸੇ ਕੋਲ ਹੈ,
ਅੱਜ ਸੈੱਟ ਵਾਲਾ ਕਿਸੇ ਕੋਲ ਨਹੀਂ ਹੈ, ਜਿੱਦਣ ਵੀ ਬਣਦਾ ਉਦਣ ਹੀ ਵਿਕਦਾ।
ਹੂੰ।
ਇਹ ਤਾਂ ਵਧੀਆ ਹੈ।
ਕਿਸੇ ਕਿਸੇ ਕੋਲ ਹੀ ਹੋਵੇਗਾ, ਐਵੇਂ ਕਿਸੇ ਨਹੀਂ।
ਨਹੀਂ ਨਹੀਂ, ਇਹ ਤਾਂ ਠੀਕ ਹੈ। ਚਲੋ ਫਿਰ ਇਹ ਤਾਂ ਮੈਂ ਲੈਣੀ ਆ, ਠੀਕ ਹੈ, ਇਹ ਤਾਂ ਫਿਕਸ ਮੈਂ ਲੈ ਲੈਣੇ। ਕੁਛ ਜਿਹੜੇ ਵਾਲ ਤੇ ਚਾਰ ਫੋਟੋਆਂ ਜੀਆਂ ਬਣ ਜਾਂਦੀਆਂ ਹੁੰਦੀਆਂ ਲੈਦੀਆਂ ਲੈਦੀਆਂ ਅਲੱਗ-ਅਲੱਗ, ਕੁਛ ਡੈਕੋਰੇਸ਼ਨ ਵਾਲਾ ਵੀ ਕੁਛ। ਇਹ ਤਾਂ ਮਹਾਰਾਜ ਦੀ ਫੋਟੋ ਲਗਾਤੀ ਆਪਾਂ ਨੇ, ਕੁਛ ਅਲੱਗ ਕੁਛ ਹੋਰ।
ਉਹ ਜਿੱਦਾਂ ਜਿੱਦਾਂ ਉਹ ਇੱਕ ਬੜੀ ਉਹ ਤੋਂ ਛੋਟੀ, ਉਹ ਤੋਂ ਛੋਟੂ।
ਆਪਣੀ ਫੈਮਿਲੀ ਫੋਟੋ ਗੱਬੇ ਸੈਂਟਰ 'ਚ ਹੋਊਗੀ।
ਫੈਮਿਲੀ ਫੋਟੋ ਰਹਿਣ ਦੋ, ਕੁਛ ਹੋਰ। ਸਮਝ ਗਈ ਮੈਂ ਤੁਹਾਡੀ ਗੱਲ, ਕੁਛ ਗੁਰੂਆਂ ਤੋਂ ਅਲੱਗ ਚੀਜ਼ ਮੰਗਦੀ ਆ ਮੈਂ।
ਫੇਰ ਤਾਂ ਉਹ ਹੋ ਗਿਆ।
ਉਹ ਫਿਰ ਤੁਹਾਨੂੰ ਇਦਾਂ ਦੇ ਮੈਂ ਲਿਆ ਦੂੰਗਾ, ਜਿਹੜੇ ਇਹ ਵਾਲੇ ਇਸ ਟਾਈਮ ਜਿਹੜੇ ਹੈਗੇ ਨਾ, ਜਿਵੇਂ ਆ ਟਰੀ ਆਉਂਦੇ ਆ ਨਾ, ਉਹ ਸਾਈਡ ਤੇ ਲੱਗੇ ਹੋਏ ਉਹਦੇ 'ਚ।
ਇਹ ਤਾਂ ਇੱਕ ਫੋਟੋ ਹੈ।
ਨਹੀਂ ਨਹੀਂ ਨਹੀਂ, ਇਹਦੇ ਵਿੱਚ ਅਲੱਗ-ਅਲੱਗ ਸਾਈਜ਼ ਦੇ ਆਉਂਦੇ ਆ।
ਅੱਛਾ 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 ਅੱਛਾ।
ਬਾਈ, ਇਹਨਾਂ ਨੂੰ ਜੇ ਪੇੜੇ ਬੜਾ ਲਿਆਂਦੀ ਹੈ ਜਿਹੜਾ ਉਦਾਂ ਦਾ ਸਾਰਾ ਜਿਹੜਾ ਲਾਈਟਿੰਗ ਪੇ ਦੇ ਵੀ ਸ਼ਾਈਨ ਕਰਦਾ, ਪੇੜੇ ਬੜਾ ਲਿਆਣ ਦਿੰਦੇ ਕਾਫੀ ਬੜਾ।
ਇੱਕ ਵੱਡੇ ਵਾਲਾ ਸਾਡੇ ਕੋਲ ਇਹਦੇ ਨਾਲ ਦੀ ਫੋਟੋ ਵਿਕੀ ਵੀ ਹੈ, ਸਾਹਮਣੇ ਲੱਗੀ ਹੁੰਦੀ ਹੈ।
ਪੇੜ ਤਾਂ ਬੜਾ ਲਿਆ ਦਿਓ, ਪੈਸੇ ਵੀ ਬੜੇ ਲਾਇਓ।
ਜੇ ਧਾਰਮਿਕ ਲਾਣੀ ਹੈ, ਜੇ ਧਾਰਮਿਕ ਲਾਣੀ ਹੈ ਤਾਂ ਇਹਦੇ ਨਾਲ ਦੀ ਦਰਬਾਰ ਸਾਹਿਬ ਦੀਆਂ ਫੋਟੋਆਂ ਆਉਂਦੀਆਂ, ਉਹ ਲਾਈਟਿੰਗ ਦੇ ਵਿੱਚ ਸਾਰਾ ਕੁਝ ਬਣਾ ਕੇ ਦੇਣਾ।
ਹਾਂ, ਇਹਨੂੰ ਚਲਾ ਕੇ ਦਿਖਾਇਓ ਮਾੜਾ ਜਿਹਾ।
ਇਹ ਹੁਣ ਇਹਦੇ ਵਿੱਚ ਹੈਗਾ ਸਾਈਜ਼ ਛੋਟਾ, ਇਹਦੇ 'ਚ ਵੱਡਾ ਸਾਈਜ਼ ਵੀ ਬਣ ਜਾਊਗਾ।
ਇਹਦੀ ਮਾਇਆ ਫਿਰ ਵੀ ਐਸਟੀਮੇਟ ਕਿੰਨੀ ਕੁ ਦੀ ਹੈ?
ਇਹਦੇ ਵਿੱਚ ਅਗਰ ਤੁਸੀਂ ਗੁਰਬਾਣੀ, ਪੈਨ ਡਰਾਈਵ ਸਿਸਟਮ, ਬਲੂਟੁੱਥ ਸਾਰਾ ਕੁਝ ਹੁੰਦਾ ਇਹਦੇ ਵਿੱਚ। ਇਹਦੇ 'ਚ ਸਾਈਜ਼ ਵੱਡਾ ਦੇ ਦਾਂਗੇ ਤੁਹਾਨੂੰ।
ਇਹ ਜੇ ਇਹ ਲੈਣੀ ਆਪਾਂ ਨੇ, ਮੰਨ ਲਓ ਇੰਨੀ ਕੁ ਲੈਣੀ ਆਪਾਂ ਨੇ, ਇਹੀ ਖੋਲ ਕੇ ਲੈ ਕੇ ਜਾਣੀ ਆ ਮੈਂ, ਕਿੰਨੀ ਮਾਇਆ ਲਾਉਂਗੀ?
ਇਹ ਨਹੀਂ
ਇਹ ਦੇਣੀ ਹੋਈ ਨਹੀਂ।
ਹੂੰ ਭਾਜੀ, ਉਹ ਜਿੱਦਾਂ ਉਹ ਚੀਜ਼ ਹੈ ਜਿਹੜੀ ਉੱਪਰ।
ਇਹ ਨਹੀਂ ਇਹ ਅਸੀਂ ਦੁਕਾਨ ਹਾਂ, ਉਹ 3 ਪੀਸ ਸੈੱਟ ਆਉਂਦੇ ਆ।
ਜਿੱਦੇ ਉਹ ਹਾਂ, ਐਦਾਂ ਕੁਛ ਹੋਰ
ਹਾਂ, ਇਹਦੇ 'ਚ ਮਿਲ ਜਾਣਗੇ ਤੁਹਾਨੂੰ ਹੋਰ, ਇਹਦੇ 'ਚ ਹੋਰ ਮਿਲ ਜਾਣਗੇ।
ਐਦਾਂ ਦੀ ਉਹ ਕਹਿ ਰਿਹਾ ਮੈਂ।
ਹੁਣ ਬਾਕੀ ਜਿਹੜਾ ਜਿੰਨਾ ਵੀ ਆ ਰਿਹਾ ਨਾ ਕ੍ਰਿਸਟਲ ਦੇ ਵਿੱਚ ਆ ਰਿਹਾ, ਜਿੰਨਾ ਵੀ ਆ ਲੱਗਿਆ ਹੋਇਆ, ਇਹਦੇ ਵਿੱਚ ਬਹੁਤ ਵਧੀਆ ਪੀਸ ਹੈ।
ਨਹੀਂ।
ਮੈਂ ਕੱਲ ਜਾ ਕੇ ਆਇਆ, ਪਰ ਮੈਂ ਕੱਲ ਲੈ ਕੇ ਆਇਆ, ਮੇਰੇ ਕੋਲ ਜਗ੍ਹਾ ਨਹੀਂ ਸੀ ਕੱਲ ਜਾਣ ਦੀ, ਆ ਲੈ ਕੇ ਆਉਣ ਦੀ।
ਹੂੰ।
ਪਰ ਇਸ ਕਰਕੇ ਮੈਂ ਥੋੜਾ ਜਿਹਾ ਕਰਤਾ, ਮੈਂ ਇੱਕ ਦੋ ਦਿਨ ਤੱਕ ਦੁਬਾਰਾ ਜਾਂਦਾ ਫਿਰ ਉਹ ਕਰਦਾ।
ਭਾਜੀ, ਫਿਰ ਮਸ਼ੀਨਾਂ ਮਸ਼ੂਨਾਂ ਸਾਰੀਆਂ ਨਵੀਆਂ ਹੀ ਲਿਆਉਣੀਆਂ ਪਈਆਂ ਹੈ ਜੀ?
ਸਾਰਾ ਕੁਛ ਨਵਾਂ ਹੀ ਲਿਆਉਣਾ ਪਿਆ ਸਾਰਾ ਕੁਛ, ਬਚੇ ਹੀ ਨਹੀਂ ਤਾਂ ਕੁਛ ਇਹਦੇ ਵਿੱਚ, ਟੋਟਲੀ ਸਾਰਾ ਕੁਛ।
ਨੁਕਸਾਨ ਖਾਸਾ ਹੋ ਗਿਆ ਜਦ। ਹੂੰ। ਹੂੰ। ਚਲੋ ਮਾਲਕ ਕਰੂਗਾ ਜੀ ਕਿਰਪਾ ਭਾਈ।
ਬਾਕੀ ਸਭ ਦੇ ਸਹਿਯੋਗ ਨਾਲ ਦੁਬਾਰਾ ਪਰਮਾਤਮਾ ਨੇ ਫੇਰ ਖੜੇ ਕਰਤੇ ਇੱਥੇ।
ਹੋਰ ਕਿਆ ਚਾਹੀਦਾ।
ਹਾਂਜੀ, ਹਾਂ ਹਾਂ।
ਸਭ ਦਾ ਹੀ ਧੰਨਵਾਦ ਆ, ਸਭ ਦਾ ਹੀ, ਜਿਹਨੇ ਜਿਹਨੇ ਸਾਡਾ ਸਾਥ।
ਨਹੀਂ ਬਿਲਕੁਲ ਬਿਲਕੁਲ, ਮਹਾਰਾਜ ਹੀ ਹੈ ਜੀ।
ਚਲੋ ਫਿਰ ਆਪਾਂ ਡਿਸਾਈਡ ਕਰ ਲੈਂਦੇ ਹਾਂ ਪਹਿਲਾਂ, ਫਿਰ ਮਿਲਦੇ ਹਾਂ।
ਆਹ ਦੇਖੋ ਦਰਬਾਰ ਸਾਹਿਬ ਦਾ, ਠੀਕ ਹੈ ਨਾ?
ਇੰਨੀ ਸੋਹਣੀ ਫੋਟੋ ਹੈ।
ਇਹਦੇ 'ਚ ਜਦੋਂ ਲਾਈਟਿੰਗ ਲੱਗ ਕੇ ਸਾਰਾ ਫਰੇਮਿੰਗ ਫਰੂਮਿੰਗ ਅੱਛੀ ਅੱਛੀ ਕਰਾਂਗੇ ਨਾ, ਸਾਰੀ ਵਧੀਆ ਕਰਕੇ ਦੇਵਾਂਗੇ।
ਹਾਂ ਹਾਂ।
ਕਿਸੇ ਨੂੰ ਉੱਦਾਂ ਦਾ ਕਰਕੇ ਦਿੰਦੇ, ਪਰ ਵਧੀਆ ਕਰਕੇ ਦੇਵਾਂਗੇ, ਪਰ ਇਹਦੀ ਅਲੱਗ ਹੀ ਲੁੱਕ ਹੋਏ।
ਹੂੰ।
ਵਾਕਈ ਬੰਦਾ ਇੱਕ ਵਾਰ ਸੋਚਦਾ ਅੰਦਰ ਅੱਗੇ ਖੜ ਕੇ ਵੀ ਹਾਂ, ਅਸੀਂ ਅੰਦਰ ਖੜੇ ਆ, ਦਰਬਾਰ ਸਾਹਿਬ ਦੇ ਅੰਦਰ ਹੀ ਖੜੇ ਹਾਂ ਅਸੀਂ।
ਵੀ ਹਾਂ, ਬਿਲਕੁਲ ਬਿਲਕੁਲ ਜੀ, ਵੀ ਸਾਹਮਣੇ ਦਰਸ਼ਨ।
ਤੁਹਾਨੂੰ ਇਹਦੇ 'ਚ ਅਲੱਗ ਹੋਰ ਡਿਜ਼ਾਈਨ ਦਿਖਾ ਦਿੰਦਾ।
ਹਾਂਜੀ ਹਾਂ।
ਪੋਸਟਰ ਹੈ ਆਪਣੇ ਕੋਲ ਤੇ ਆਹ ਬਲੈਕ ਦੇ ਵਿੱਚ ਇਹ ਬਹੁਤ ਅੱਛੀ ਮਤਲਬ ਕੁਆਲਿਟੀ ਨਿਕਲਦੀ ਹੈ, ਲਾਈਟਿੰਗ ਬਹੁਤ ਵਧੀਆ
ਇਹ ਬਲੈਕ ਚ ਆ।
ਆਹ ਬਹੁਤ ਸੋਹਣੀ ਲੱਗ ਰਹੀ ਫੋਟੋ।
ਨਿਕਲਦੀ ਹੈ। ਠੀਕ ਹੈ, ਇਹਦੇ ਨਾਲ ਉੱਪਰ 10 ਗੁਰੂ ਸਾਹਿਬਾਨ ਦੀ ਫੋਟੋ ਵੀ ਆਉਂਦੀ ਹੈ, ਨਾਲ ਬਾਬਾ ਦੀਪ ਸਿੰਘ ਦਾ।
ਹੂੰ।
ਇਹਦਾ ਆਪਣਾ ਅਲੱਗ ਹੀ ਹੈ ਸਾਰਾ, ਜਿਵੇਂ ਸਕਾਈ ਬਲੂ ਹੈ ਨਾ
ਇਹਦੀ ਚੀਜ਼ ਲੱਗੀ ਆ। ਹਾਂ,
ਹੂੰ।
ਲੱਗੇ ਬੈਕਗ੍ਰਾਉਂਡ ਦੇ ਵਿੱਚ, ਬਹੁਤ ਅੱਛੀ ਲੱਗਦੀ ਹੈ ਉਹਦੇ ਵਿੱਚ।
ਕਿਆ
ਵਾਕਈ ਆ।
ਤੁਹਾਨੂੰ ਕੱਲ ਅਸੀਂ ਸਾਰੀ ਤਿਆਰ ਕਰਾ ਕੇ ਦਿਖਾ ਦਾਂਗੇ।
ਕ੍ਰੀਏਟੀਵਿਟੀ ਆ।
ਕੱਲ ਤੁਹਾਡੇ ਕੋਲ ਟਾਈਮ ਲੱਗਿਆ ਤਾਂ ਚੱਕਰ ਲਾਇਓ।
ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਗੱਲ।
ਤੇ ਫਿਰ ਕਿਹੜਾ ਕਰਨਾ ਡਿਸਾਈਡ ਭਾਈ?
ਹੁਣ ਮੈਂ ਉਹੀ ਕਹਿੰਦੀ ਆ, ਮਾੜਾ ਜਿਹਾ ਟਾਈਮ ਤਾਂ ਦੋ, ਦੇਖਦੇ ਆਪਾਂ
ਇਹਦੇ 'ਚ ਨਾ ਤੁਹਾਡਾ ਮੇਰੀ ਗੱਲ
ਹੂੰ।
ਇਹੀ ਵਧੀਆ।
8-10 ਕੱਲ ਲਊਗਾ ਆ ਮੈਨੂੰ।